ਚਰਨਜੀਤ ਚੰਨੀ ਦੀ ਆਹ ਵੀਡੀਓ ਦੇ ਵਿੱਚ ਕੱਲੀ ਕੱਲੀ ਗੱਲ ਪਰੋਈ ਪਈ ਹੈ। ਕਹਿੰਦੇ ਲੁਧਿਆਣੇ ਦੇ ਵਿੱਚ ਚੰਨੀ ਦੀ ਐਂਟਰੀ ਹੋਈ ਪਈ ਹੈ। 1 ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜੋ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਪ੍ਰਧਾਨ ਮੰਤਰੀ ਨੂੰ ਰੋਕਿਆ ਗਿਆ ਤੇ ਡਾਂਗ ਚਲਾਉਣ ਦੇ ਤੁਹਾਨੂੰ ਕਿਹਾ ਗਿਆ ਚਲਾਈ ਜਾਵੇ। ਕਿੰਨਾ ਕੁ ਪ੍ਰੈਸ਼ਰ ਸੀ ਉਸ ਵਕਤ ਵੀ ਪਾਸੇ ਕੀਤਾ ਜਾਵੇ?
ਵੀਰ ਜੀ, ਪ੍ਰੈਸ਼ਰ ਤਾਂ ਸਹਿਣ ਦੀ ਹੈ, ਮੰਨਣ ਦੀ ਗੱਲ ਹੈ। ਜਿਹਨੇ ਨਹੀਂ ਮੰਨਣਾ, ਉਹਨੇ ਨਹੀਂ ਮੰਨਣਾ। ਕਾਹਦਾ ਪ੍ਰੈਸ਼ਰ ਬਈ? ਮੁੱਖ ਮੰਤਰੀ ਆਪਣੇ ਆਪ 'ਚ ਆਪਣੀ ਇੱਕ ਪਾਵਰ ਹੈ।
ਜੀ।
ਉਹ ਖੁਦ ਮੁਖਤਿਆਰ ਹੈ। ਉਹਦੇ ਪਾਸ ਸਾਰੀਆਂ ਪਾਵਰਾਂ ਹੈ। ਆ ਜਦੋਂ ਹੁਣ ਇਹਦੇ ਪਾਸ ਪਾਵਰ ਆਈ, ਇਹ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ ਹਾਂ।
ਜੀ।
ਸਭ ਤੋਂ ਪਹਿਲਾਂ ਮਾਸਟਰ ਕੁੱਟਿਆ। ਫਿਰ ਕਹਿੰਦਾ ਮੈਂ ਕਿਸਾਨਾਂ ਦਾ, ਮੈਂ ਜੈਨ ਡੋਰੀ ਵੀ ਬਦਲਦਾ ਰਿਹਾ, ਮੈਂ ਕਿਸਾਨ ਹੈ। ਤਾਂ ਹੁਣ ਕਿਸਾਨਾਂ ਦਾ ਨੰਬਰ ਲਾਇਆ ਹੋਇਆ।
ਜੀ।
ਇਹ ਪਾਵਰ ਇਹਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਇਹ ਕੇਜਰੀਵਾਲ ਔਰ ਕੇਂਦਰ ਸਰਕਾਰ ਅੱਗੇ ਗੋਡੇ ਟੇਕਦੇ ਹੈ। ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੇਸ।
ਜੀ।
ਸਾਡਾ ਜਿਹਨੂੰ ਅਸੀਂ ਆਪਣਾ ਸਮਝ ਕੇ ਮੁੱਖ ਮੰਤਰੀ ਬਣਾਇਆ ਸੀ, ਕਿਸਾਨ ਕਹਿੰਦੇ ਸੀ ਸਾਡਾ ਮੁੰਡਾ ਹੈ, ਮਾਸਟਰ ਨੂੰ ਲੱਗਿਆ ਇਹ ਸਾਡੇ ਮਾਸਟਰ ਦਾ ਮੁੰਡਾ ਹੈ, ਆਮ ਆਦਮੀਆਂ ਨੂੰ ਲੱਗਿਆ ਆਮ ਆਦਮੀਆਂ ਦੇ ਘਰਾਂ 'ਚ ਹੈ। ਲੇਕਿਨ ਇਹਨੇ ਗੋਡੇ ਟੇਕ ਗਿਆ, ਲੱਤਾਂ 'ਚ ਜਾਨ ਹੀ ਨਹੀਂ ਹੈ। ਇਸ ਤਰ੍ਹਾਂ ਥਰ ਥਰਾ ਗਿਆ ਚੌਧਰ ਪਿੱਛੇ ਕਿ ਕੇਜਰੀਵਾਲ ਹੁਣ ਜਿੱਥੇ ਕਹਿੰਦਾ ਸਾਈਨ ਕਰਦਾ, ਤੋਤਾ ਬਣ ਗਿਆ ਉਹਦਾ। ਤੇ ਕੇਂਦਰ ਸਰਕਾਰ ਅੱਗੇ ਗੋਡੇ ਟੇਕੇ ਹੋਏ ਹੈ। ਪੰਜਾਬ ਦੇ ਹਿੱਤਾਂ ਦਾ ਕੋਈ ਖਿਆਲ ਨਹੀਂ। ਪੰਜਾਬ ਦਾ ਪਾਣੀ, ਪੰਜਾਬ ਦਾ ਰੇਤਾ, ਪੰਜਾਬ ਦੀ ਸ਼ਰਾਬ ਸਾਰੀ ਕੇਜਰੀਵਾਲ ਉਹਨਾਂ ਨੂੰ ਸੰਭਾਲਤੀ ਹੈ ਜਾਂ ਇਹਦਾ ਆਪਣਾ ਪਰਿਵਾਰ ਲੁੱਟ ਰਿਹਾ ਹੈ।